ਮੇਰੀ ਗੱਲ ਨੂੰ ਸਮਝੋ, ਇੱਕ ਨਾ ਵਿਤਕਰਾ ਕਰੀਏ ਅਸੀਂ, ਇੱਕ ਤੇਰਾ ਲੱਗਣ ਦੇ ਦਈਏ।
ਇਹਨਾਂ ਦਾ ਵੀ ਇਕੱਠਾ ਹੋਇਆ
ਹੈ, ਇਹਨਾਂ ਦਾ ਵੀ ਇਕੱਠਾ ਹੋਇਆ ਯਾਰ, ਉੱਥੇ ਗੱਲ ਦੂਏ ਲੋਟ ਗਲਤ ਬਣਦੀ ਹੈ।
ਅੱਜ ਦਾ ਦਿਨ ਛੱਡੋ, ਅਗਲੀ ਵਾਰ ਕੋਈ ਵੀ ਮਾਲ ਨਹੀਂ ਜਿਹੜਾ
ਬੋਲੋ ਜੀ ਹੁਣ ਪ੍ਰਧਾਨ ਜੀ।
ਕਾਲੇ ਮੰਗਾ ਕਰੇਟ ਪਾ ਲਾ ਯਾਰ।
ਆ ਮੈਂ ਤਾਂ ਲੈ ਜਾਣਾ। ਨਹੀਂ, ਅੱਜ ਫੇਰ ਬਈ ਦੇਖ ਹੁਣ ਉਹਨਾਂ ਦਾ ਵੀ ਇਕੱਠਾ ਕਰਾਇਆ
ਉਹਦਾ
ਉਹ ਇੱਕ ਦਿਨ ਦਾ ਕੋਈ ਫਰਕ ਨਹੀਂ
ਫਿਰ।
ਜਦ ਉਹਦਾ ਲੈ ਕੇ ਯਾਰ ਇਹ ਕਿਤੇ ਨੇੜੇ ਆ, ਸੋਨੀ
ਹੁੰਦਾ ਯਾਰ।
ਓਏ ਇੱਥੇ
ਨਹੀਂ, ਹੱਕ ਬਣਦਾ ਜਦ ਉਹ ਦੋ ਜਣਿਆਂ ਦਾ ਇਕੱਠਾ ਕਰਾਤਾ
ਦੇ ਹੀ ਨਹੀਂ ਗਿਆ।
ਫੇਰ ਦੋਏ ਨੇ ਜਿਹੜੀਆਂ ਹੁਣ ਜਿਹੜੀਆਂ ਨੇ, ਉਹਦਾ ਮੈਂ ਉਹਦਾ 10 ਮਿੰਟ ਤੱਕ ਬੰਦਾ ਆਉਣੇ ਵਾਲਾ ਮੇਰਾ, ਉਹਦਾ ਲੈ ਜਾਣਾ ਉਹਨੇ ਜਾ ਕੇ ਆਪਣਾ, ਉਹਦਾ ਪਰੇ ਪਿਆ।
ਫੇਰ ਉਹੀ ਗੱਲ ਆ,
ਹੈ। ਹੁਣ ਦੋ ਜਣਿਆਂ ਦਾ ਇਕੱਠਾ ਕਰਾਇਆ,
ਦੇਖ, ਇਹਨਾਂ ਦਾ ਵੀ
ਇੱਕ ਆਹ
ਇੱਕ ਆਹ
ਇਕੱਠਾ ਕਰਾਇਆ, ਉਹ ਤਿੰਨ ਦਾ ਇਕੱਠਾ ਕਰਾਦਾ, ਚਾਰ ਦਾ।
ਉਹ ਭਾਈ, ਅੱਜ ਦੇ ਦਿਨ ਵੇਚ ਲੈਣ ਦੋ, ਸਾਰਿਆਂ ਨੂੰ ਵੇਚ ਲੈਣ ਦੋ।
ਕਈਆਂ ਆਈਟਮਾਂ ਨੇ
ਅੱਜ ਦਾ ਦਿਨ ਸਾਰਿਆਂ ਨੂੰ ਵੇਚ ਲੈਣ ਦੋ। ਇੱਕ ਦਿਨ ਨਾਲ ਕੀ ਫਰਕ ਪੈ ਜਾਊਗਾ?
ਇੱਕ ਦਿਨ ਨਾਲ ਕੋਈ ਫਰਕ ਨਹੀਂ
ਕਾਲੇ ਕਾਲੇ, ਇੱਕ ਦਿਨ ਨਾਲ ਕੀ ਫਰਕ ਪੈ ਜਾਊਗਾ?
ਕਰੋ, ਦੱਸੋ ਵੀ ਦੱਸੋ।
ਅੱਜ ਸਾਰਿਆਂ ਨੂੰ
ਬਾਬੇ, ਇੱਕ ਦਿਨ ਨਾਲ ਕੋਈ ਫਰਕ ਨਹੀਂ।
ਇਹ ਤੁਸੀਂ ਉਹ ਦੇਖ ਲੈਂਦੇ ਜੀ ਉਦਣ ਜਾਂ ਤੁਹਾਨੂੰ ਕਿਹਾ ਵੀ
ਨਹੀਂ ਚੱਲ,
ਇਹੀ ਕੁਛ ਹੈ ਜਿਹੜਾ ਕੁਛ ਇਹੀ ਹੈ ਸ਼ਾਮ ਤੱਕ
ਨਾ ਲਾਓ।
ਹੁਣ ਪੈਸੇ ਲੱਗੇ ਹੋਏ
ਇਹੀ ਕੁਛ।
ਤੁਹਾਨੂੰ ਮੈਂ ਖੀਰਾ ਰੱਖਣ ਤੋਂ ਪਹਿਲਾਂ ਕਿਹਾ ਸੀਗਾ ਬਾਈ ਵੀ ਨਾ ਕਰੋ।
ਨੇ, ਹੁਣ ਪੈਸੇ ਲੱਗੇ ਹੋਏ ਨੇ, ਹੁਣ ਜਦ ਤੱਕ ਸਮਾਨ ਆ ਗਿਆ ਸੀ।
ਉਹ ਜੇ ਸਾਲਾ ਕਿਸੇ
ਤੁਹਾਨੂੰ ਉਦਣ ਉੱਤੇ ਕੀ ਕਹਿ ਕੇ ਆਇਆ? ਉਦਣ ਵੀ ਇਹੀ ਗੱਲ ਕਹੀ ਆ।
ਉਹ ਯਾਰ ਮੈਨੂੰ ਉੱਥੇ ਸਾਲਾ ਫੋਨ ਚੱਲੇਗਾ, ਮੈਂ ਚੱਕ ਲਿਆ।
ਨਹੀਂ, ਇਹ ਗੱਲ ਨਹੀਂ ਹੈਗੀ ਆ।
ਹੁਣ ਉਹ ਦੋ ਦੇ ਇਕੱਠੇ ਕਰ ਲਓ, ਇੱਕ ਨੂੰ ਹੀ ਛੱਡਦੇ ਆ।
ਜੇ ਉਹਦੇ ਖੁੱਲੂਗਾ ਤਾਂ ਕਹੀ।
ਦੇਖੋ, ਗੱਲ ਬੇਸੂਲੀ ਕੋਈ ਨਾ, ਕਿਉਂਕਿ ਦੇਖੋ ਦੋ ਦਾ ਇਕੱਠਾ ਕਰਾਤਾ, ਉਹ ਸਾਨੂੰ ਕੀ ਕਹਿਣਗੇ ਜੇ ਅਸੀਂ ਇਕੱਠਾ ਕਰਾ ਕੇ ਉਹ ਬਾਈ ਜੀ ਗੱਲ ਅਸੀਂ ਕਿਸੇ ਨਾਲ ਬੇਇਨਸਾਫੀ ਨਹੀਂ।
ਆ ਤੇਰੇ ਸਾਹਮਣੇ ਸੋਨੀ ਨੇ ਸਮਾਨ ਭਰ ਲਿਆ ਹੁਣ।
ਇਹ ਹੁਣ ਆ ਬਈ ਖੜੇ ਖੜੇ ਨੇ ਪ੍ਰਧਾਨ,
ਬਾਬੇ, ਅੱਜ ਦਾ ਦਿਨ ਮੰਨੀ ਜਾਓ, ਕਹਾਣੀ ਨੂੰ ਜਿਹੜਾ ਲਾਊਗਾ ਉਹਦਾ ਜਗਾ ਦਿਓ, ਜਮੀ ਖਤਮ ਕਰ ਦਿਓ। ਜਾਂ ਕਹਾਣੀ ਖਤਮ ਕਰਤੀ ਤੁਸੀਂ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ।
ਕਰੋ ਫੈਸਲਾ, ਮੈਂ ਨਹੀਂ ਕਹਿਣਾ ਇਸ ਗੱਲ। ਮੈਂ ਤਾਂ ਦੇਖੋ ਉਹਨਾਂ ਦਾ ਮਾਲ
ਲਿਖਤੀ ਕਰਾ ਲਓ।
ਦੇਖਤੀ ਹੈ।
ਵੇਚਣਾ।
ਅੱਜ ਤੋਂ ਬਾਅਦ ਜੇ ਬਾਹਰੋਂ ਲਿਆਉਂਦਾ ਚੱਕਣੇ ਮਾਰਨਾ ਇਹਨਾਂ ਦੇ ਚਕਾ ਕੇ। ਦੇਖੋ ਭਾਈ, ਸੁਣ ਲਓ ਫਿਰ, ਇੱਥੇ ਗੱਲ ਸੁਣ ਲਓ, ਇਹ ਗੱਲ ਸੁਣ ਲਾ। ਅੱਜ ਤੋਂ ਬਾਅਦ ਜੇ ਮੰਨ ਲਾ ਇਹ ਕਹੀ ਬਹੁਤੇ ਹੀ ਕਰਦੇ ਨੇ, ਚਲੋ ਅੱਜ ਲਾ ਲੈਣ ਦਿਓ ਇਹਨਾਂ ਨੂੰ। ਜੇ ਕੱਲ ਨੂੰ ਇਹ ਤੁਸੀਂ ਮੁੱਲ ਲਿਆਂਦਾ, ਅਸੀਂ ਚੱਕ ਕੇ ਸਮਾਨ ਤੁਹਾਡਾ ਰੱਟ ਸੜਕ ਤੇ ਮਾਰਨਾ। ਇਹ ਗੱਲ ਤੁਹਾਨੂੰ ਮਨਜ਼ੂਰ ਆ ਸਾਰਿਆਂ ਨੂੰ?
ਮੰਡੀ ਦਾ ਮਾਲ।
ਦੱਸੋ।
ਹਾਂ ਭਾਈ, ਹੁਣ ਦੱਸੋ, ਤੁਸੀਂ ਸਾਰੇ ਖੜੇ ਹੋ, ਕੱਲ ਨੂੰ ਇਹ ਚੀਜ਼ ਨਾ ਹੋਵੇ ਕਿਉਂਕਿ ਮੁੜ ਕੇ ਫੇਰ ਇਹੀ ਗੱਲ ਹੋ ਜਾਵੇ।
ਅਸੀਂ ਕਹਿਣਾ ਨਹੀਂ ਹੈਗਾ ਫਿਰ। ਗੱਲ ਦੱਸੋ।
ਇੱਥੋਂ ਲੈ ਕੇ
ਓ ਯਾਰ ਛੱਡ ਤੂੰ ਪਰ ਮੈਂ ਤੁਹਾਨੂੰ ਦੋ ਆਈਟਮਾਂ ਕਿਹਾ ਸੀ, ਦੋ ਆਈਟਮਾਂ ਦੇ ਸਾਡੀ
ਅਸੀਂ ਹੁਣ ਮਤਾ ਪਾਸ ਕਰਿਆ, ਇਹ ਬਾਹਰੋਂ ਨਹੀਂ ਲਿਆਉਣੀ, ਇੱਥੋਂ
ਦੋਏ ਹੁੰਦੀਆਂ, ਅਸੀਂ ਇਹਨਾਂ ਨੂੰ ਗੱਲ ਤਾਂ ਉਹ ਹਜੇ ਕਹਿਣਾ ਹੀ ਨਹੀਂ ਚਾਹੀਦਾ, ਆਉਣਾ ਹੀ ਨਹੀਂ ਸੀ ਵੀ ਚੱਲ ਦੋ ਗੱਲਾਂ ਕਹਿਣਾ ਹੀ ਨਹੀਂ।
ਹੈਲੋ। ਮੈਂ ਤੁਹਾਡੀ ਗੱਲ ਮੰਨ ਲਈ। ਓ ਸਾਨੂੰ ਸਾਡੇ ਕਿਤੇ ਟਿਕਣ ਦੇ, ਸਾਡੇ ਵੀ ਠੋਕਰਾਂ ਮਾਰਦੇ ਨੇ, ਅਸੀਂ ਤਾਂ ਆਉਂਦੇ ਹਾਂ, ਅਸੀਂ ਤਾਂ ਆਪਣਾ ਦੁਕਾਨਾਂ ਚੱਕੀ ਬੈਠੇ ਭੈਣ ਚੋਦ, ਸਾਨੂੰ ਗਾਲਾਂ ਕੱਢਦੇ ਨੇ ਇਹ।
ਅਸੀਂ ਇਹਨਾਂ ਨੂੰ ਕਿਹੜਾ ਟਿਕਣ ਦਿੰਦੇ ਆ? ਪ੍ਰਧਾਨ ਬਣਾਏ ਹੋਏ।
ਘਰ ਨੂੰ ਜਾਣਾ, ਘਰੋਂ ਰਹਿਣਾ ਪਰ
ਬੋਲੋ ਭਾਈ, ਮਤਾ ਦਓ ਇਹਨਾਂ ਨੂੰ ਵੀ।
ਦੱਸੋ ਭਾਈ ਚੰਗੇ, ਗਾਹਾਂ ਨੂੰ ਇੱਥੋਂ ਮਾਲ ਹੋਊਗਾ ਤੇ ਵੇਚ ਬੈਠ ਜਿਓ ਇੱਥੇ, ਨਹੀਂ ਭਲੀ ਕੋਈ ਨਹੀਂ ਪੁੱਛਣੀ ਕਿਸੇ ਨੂੰ। ਨਾ ਨਾ, ਬੰਦ। ਹੁਣ ਤੈਨੂੰ ਸੁਣਦਾ ਨਹੀਂ, ਅੱਧਾ ਘੰਟਾ ਦਾ ਜਲੂਸ ਕੱਢਦੇ ਨੂੰ ਹੋ ਗਿਆ।
ਦੋ ਕਹਿ ਕੇ ਵੇਚਦੀਆਂ ਆ, ਦੋ ਨੇ ਕੰਮ ਖਰਾਬ ਕਰਿਆ।
ਸਾਰੇ ਤੈਨੂੰ ਕਹਿੰਦਾ ਮੈਨੂੰ ਸੁਣੇ ਹੀ ਨਹੀਂ। ਲੈ
ਆ ਦੋ ਨੇ ਪੰਗਾ ਪਾਇਆ।
ਅਸੀਂ ਆਉਣਾ ਹੀ ਤਾਂ ਦੋ ਹੁੰਦੀਆਂ।
ਉਹ ਇੰਨਾ ਰੌਲਾ ਕਹਿੰਦਾ ਨਾਲੇ ਬੋਲ ਬੈਠਾ, ਹਾਲੇ ਫੇਰ ਕਹਿੰਦਾ ਦੋ ਆਈਟਮਾਂ।
ਹਾਂ
ਉਹ ਜਿਹੜਾ ਜੱਟ ਮਜਲਾ ਖਦਾ ਨੂੰ ਲੈ ਕੇ ਚੋਰ ਵਾਲੀ ਗੱਲ ਕਰਨ ਲੱਗਿਆ ਇਹ ਹੈ, ਮਜਲਾ ਹੋ ਕੇ ਖਰਾਬੀਆਂ ਕਰਦਾ।
ਜੱਟ ਬਣੇ ਖਵਾ ਨੂੰ ਲੈ ਕੇ ਚੋਰ ਉਹ ਗੱਲ ਕਰਨ ਲੱਗਿਆ ਉਹ।
ਨਹੀਂ ਹੈਗੀ ਸਾਡੀ, ਜਿਵੇਂ ਕਹਿੰਦੇ ਨੇ ਮਹੀਨੇ ਦੇ ਆਪਣੀਆਂ ਮੀਟਿੰਗਾਂ ਕਲੀਅਰ ਕਰੋ ਫਿਰ ਇਹਨਾਂ ਨੂੰ ਕਲੀਅਰ ਕਰਕੇ ਫਿਰ ਇਹਨਾਂ ਨੂੰ ਬਿਠਾਓ, ਫਿਰ ਆਪਣੀ
ਹਾਂ, ਕਲੀਅਰ ਕਰ ਦਿੰਦੇ ਆ।
ਬਸ ਲਾ ਲਓ ਅੱਜ।
ਚੱਲ ਭਾਈ, ਤੁਸੀਂ ਵੀ ਲਾ ਲਓ ਹੁਣ, ਕਿਉਂਕਿ ਆਏ ਆ ਦੇਖ ਜਿਹੜੀ ਗੱਲ ਹੋ ਗਈ।
ਅੱਜ ਵੀ ਅਗਲੀ ਮੰਡੀ ਦਾ ਬੰਦ ਆ ਜੀ।
ਆਹ ਅੱਜ ਦੀ ਦਿਹਾੜੀ ਲਾ ਲਓ। ਹੋਰ।
ਪਰ ਇਹ ਤੋਂ ਬਾਅਦ ਫੇਰ ਅਗਲੀ ਵਾਰੀ ਇਹ ਕੋਈ ਇਹ ਨਾ ਹੋਵੇ ਕਿ ਵੀ ਮੈਂ ਤਾਂ ਅੱਜ ਇੱਕ ਲਿਆਇਆ, ਮੈਂ ਦੋ ਲਿਆਇਆ। ਇੱਥੇ ਕੋਈ ਆਈਟਮ ਨਹੀਂ ਬਾਹਰੋਂ ਆਉਂਦੀ
ਕੋਈ ਨਹੀਂ, ਕੋਈ ਨਹੀਂ, ਕੋਈ
ਲਾਵਾਂਗੇ ਅਸੀਂ ਵੱਢ ਲਿਆਵਾਂਗੇ ਤਾਂ ਕਿਸੇ ਹੋਰ ਪਾਸੇ
ਤੇ ਹੋਰ ਥਾਂ ਲਾਇਓ,
ਹਾਂ, ਹੋਰ ਪਾਸੇ ਬੈਠੋ, ਤੁਹਾਨੂੰ ਕੋਈ ਦਿੱਕਤ
ਅਸੀਂ ਵੱਢ ਲਿਆਵਾਂਗੇ।
ਉਹ ਕੋਈ ਇਤਰਾਜ਼ ਨਹੀਂ
ਨਹੀਂ।
ਅਸੀਂ ਆਪਣੇ ਰੇਹੜੀ ਤੁਹਾਡੇ ਨੇੜੇ ਨਹੀਂ ਬੈਠਾਂਗੇ।
ਕਿਸੇ ਨੂੰ। ਹਾਂ, ਬਸ ਚਾਰ ਚਾਰ ਖਾਨੇ ਛੱਡ ਕੇ ਜਿੱਥੇ ਗਾਂਹ ਬਹਿ ਜਾਓ ਸਾਡੇ ਕੋਲ ਤਾਂ ਹਾਂ।
ਉੱਧਰ ਬਹਿ ਜੀ ਅਸੀਂ, ਉੱਧਰ ਬਹਿ ਜੀ, ਇੱਧਰ ਬਹਿ ਜਾਓ, ਮੋੜ ਤੇ ਬਹਿ ਜਾਓ। ਜਾਂ ਸਾਡਾ ਦੋ ਆਈਟਮਾਂ ਨਾਲ ਤਾਂ ਘਰ ਕਿਸੇ ਦਾ ਵੀ ਨਹੀਂ ਪੂਰਾ, ਸਾਰੇ ਹੀ ਕਹਿੰਦੇ ਵੀ ਸਾਡਾ ਘਰ ਵੀ ਪੂਰਾ ਹੋਣਾ।
ਫਿਰ ਉੱਥੇ ਜੀਟੀਬੀ ਮਾਰਕੀਟ ਚ ਉੱਧਰ ਹੋਰ ਕਿਤੇ ਕਿਵੇਂ ਹੋਊਗਾ?
ਉਧਰ ਕਿੱਥੇ ਮਰਜ਼ੀ ਉਧਰ
ਸਾਰੇ ਇੱਕੋ ਹੀ ਜਿਹਾ, ਇੱਕੋ ਹੀ ਲਾ ਹੋਊਗਾ,
ਜੀਟੀ ਮਾਰਕੀਟ 'ਚ ਨਹੀਂ,
ਸਾਰੀਆਂ ਮੰਡੀਆਂ ਚ ਆ ਜਿੱਥੇ
ਲਾ ਇੱਕੋ ਹੀ ਆ ਸਾਰੇ। ਇਹ ਨਹੀਂ ਵੀ ਉੱਥੇ ਮੰਡੀ ਹੋਰ ਆ, ਉੱਥੇ ਹੋਰ ਆ, ਸਭ ਕਿਤੇ ਨਹੀਂ ਹੈਗਾ।
ਨਾ ਉਹਦਾ ਆਪਣੇ ਸਾਈਡ ਤੇ ਪਰੇ ਹੋ ਕੇ ਲਾਓ ਬਾਹਰ।
ਭਰੇ ਹੀ ਨੇ ਕਚਹਿਰੀਆਂ ਵੀ ਭਰੇ ਹੀ ਲਾਉਨੇ ਹੋਰ।
ਨਹੀਂ, ਜੀਟੀਬੀ ਜਿੱਦਾਂ ਉੱਧਰ ਖੰਭੇ ਕੋਲ ਲਾਈ ਸੀ, ਉੱਥੇ ਲਾ ਨਹੀਂ ਸਕਦੇ?
ਉਹ ਟਰਾਲੀਆਂ ਤੋਂ ਗਾਹਾਂ,
ਆ ਟਰਾਲੀਆਂ ਤੋਂ ਗਾਹਾਂ ਹੀ ਲਾਈ ਸੀ ਉੱਧਰ।
ਕਹਾ ਉਧਰ ਤਾਂ ਅਸੀਂ ਲਾ ਹੀ ਸਕਦੇ ਹਾਂ।
ਟਰਾਲੀਆਂ ਤੋਂ ਗਾਹਾਂ,
ਹਾਂ ਹਾਂ, ਉਧਰ ਤਾਂ ਲਾ ਹੀ ਸਕਦੇ ਹਾਂ ਅਸੀਂ ਆਪਣੀ ਆਈਟਮਾਂ 'ਚ।
ਹਾਂ, ਲਾਈ ਸੀ ਉੱਧਰ, ਉਹੀ ਪੁੱਛਦਾ ਮੈਂ।
ਟਰਾਲੀਆਂ ਤੋਂ ਗਾਹਾਂ।
ਹਾਂ, ਟਰਾਲੀਆਂ ਤੋਂ ਕਹਾਂ।
ਉਹਦਾ ਵੀ ਦੱਸ ਦੇਗੇ ਭਾਈ ਤਰ੍ਹਾਂ ਕਰਕੇ।
ਉੱਥੇ ਨਾ ਲਿਆ, ਉੱਥੋਂ ਦਾ ਉੱਥੇ ਮੰਡੀ ਦਾ ਮੁਆਇਨਾ
ਚੱਲ ਜੇ ਹੈਗੇ 2 ਦਿਨ, ਕੱਲ ਨੂੰ ਕਲੀਅਰ ਕਰ ਦਾਂਗੇ ਉਹ ਵੀ।
ਇਹਨਾਂ ਨੂੰ ਟਾਈਮ ਦਿਓ ਪਹਿਲਾਂ, ਆਪਣਾ ਕਲੀਅਰ ਕਰੋ, ਫਿਰ ਇਹਨਾਂ ਨੂੰ ਬਿਠਾ ਲਓ।
ਹਾਂ
ਆ ਤੁਸੀਂ ਲਾ ਲਓ।
ਨਹੀਂ, ਅਜੇ 10 20 ਤੁਸੀਂ
ਹਾਈ।
ਕੱਲ ਤਾਂ ਉਹਦਾ ਜੀਟੀਬੀ ਮਾਰਕੀਟ ਦਾ ਵੀ ਦੱਸ ਦਾਂਗੇ, ਕੱਲ੍ਹ ਤਾਂ ਐਤਵਾਰ ਨੂੰ 5 ਦਿਨ ਪਏ ਨੇ, ਠੀਕ ਹੈ ਨਹੀਂ?
ਆਹੋ।
ਯਾਨੀ ਅੱਜ ਦੇ ਮਾਲ ਤੋਂ ਬਾਅਦ ਮਾਲ ਮੁੱਲ ਦਾ ਨਾ ਲਿਆਓ, ਇੱਥੋਂ ਲੈ ਕੇ ਜਿੱਥੇ ਮਰਜ਼ੀ ਬਹਿ ਜਾਓ, ਇੱਥੇ ਕੋਈ ਚੱਕਰ ਨਹੀਂ ਬੈਕ ਸਾਈਡ ਤੇ।
ਇਹ ਤਾਂ ਕੋਈ ਚੱਕਰ ਨਹੀਂ ਹੈਗਾ।
ਠੀਕ ਆ ਜੀ, ਕਲੀਅਰ ਹੋ ਗਈ ਨਾ ਤੁਹਾਨੂੰ ਗੱਲ? ਅੱਜ ਇਹਨਾਂ ਨੇ ਹੁਣ ਤੁਹਾਨੂੰ ਇਜਾਜ਼ਤ ਦੇ ਦਿੱਤੀ, ਤੁਸੀਂ ਵੀ ਲਾ ਲਓ, ਕਿਉਂਕਿ ਉਹ ਗੱਲ ਪੂਰੀ ਨਹੀਂ ਕਰਨੀ।
ਵੇਚ ਲਓ। ਪੈਸੇ ਲੱਗੇ ਉਹਨੇ।
ਅਸੀਂ ਵੀ ਦੇਖੋ, ਸਾਨੂੰ ਵੀ ਤਕਲੀਫ ਆ, ਅਸੀਂ ਵੀ ਬਾਰ-ਬਾਰ ਤੁਹਾਡੇ ਨਾਲ ਇਹ ਗੱਲਾਂ ਕਰੀਏ, ਚੰਗੀਆਂ ਨਹੀਂ ਲੱਗਦੀਆਂ।
ਲਓ ਖੋਲੋ।
ਬੋਲੋ।